ਸਰ, ਪ੍ਰਤਾਪ ਸਿੰਘ ਜੀ ਸੈਨ ਸਮਾਜ ਦੇ ਪ੍ਰਧਾਨ ਜੀ ਦੇ ਘਰੇ ਤੁਸੀਂ ਆਏ ਜੇ, ਕਿਹੜੇ ਕਿਹੜੇ ਮੁੱਦੇ ਤੇ ਚਰਚਾ ਹੋ ਰਹੀ ਹੈ ਜੀ?
मुद्दे सभी कांग्रेस को लेके चर्चा हुई है। समाज को जो प्रतिनिधित्व आरक्षण के तहत मिलना चाहिए, उसके बारे में चर्चा हुई है। कहीं ना कहीं टीस है समाज में कि उनको जो उनके अनुपात के हिसाब से उनको सरकारी नौकरियां हों या राजनीति में उनको प्रतिनिधित्व नहीं मिल रहा है, तो वो पीड़ा व्यक्त की है। हम अपने माध्यम से जो भी, या तो अभी तो राजनीति के क्षेत्र में प्रयास करेंगे कि उस समाज को प्रतिनिधित्व मिले, और सरकार आती है तो ये भी सुनिश्चित करेंगे कि समाज को जो सरकारी नौकरियां हों या सरकारी नियुक्तियां हों, उसमें उनका अनुपात के हिसाब से उनको प्रतिनिधित्व मिले।
ਹਾਂਜੀ, ਇਹ ਬਾਂਸਲ ਸਾਹਿਬ ਆਏ ਸੀ ਰਜਰਬਰ।
ਹਾਂਜੀ।
ਤੇ ਕਿਸ ਮੁੱਦੇ ਤੇ ਚਰਚਾ ਹੋਈ ਤੇ ਕੀ ਆਸ਼ਵਾਸਨ ਦੇ ਗਏ ਤੁਹਾਨੂੰ?
ਇਹਨਾਂ ਤੇ ਅੱਜ ਚਰਚਾ ਹੋਈ ਸੀ ਕਿ ਕੁਝ ਪਾਰਟੀ ਪ੍ਰਤੀ ਉਹਨਾਂ ਨੇ, ਕਾਂਗਰਸ ਪਾਰਟੀ ਨੇ ਕੁਝ ਵਿਊ ਲੈ ਕੇ ਅਗਾਂਹ ਸਰਕਾਰ ਨੂੰ ਦੇਣੇ ਨੇ, ਜਿਨ੍ਹਾਂ 'ਚੋਂ ਕੁਝ ਪ੍ਰਧਾਨਾਂ ਦੇ ਨਾਮ ਉਹਨਾਂ ਨੇ ਪੁੱਛੇ, ਪਰ ਜ਼ਿਆਦਾ ਮੁੱਦਾ ਸਾਡੇ ਸੈਨ ਸਮਾਜ ਦਾ, ਅਸੀਂ ਆਪਣੇ ਪਰਿਵਾਰਾਂ ਦਾ ਮੁੱਦਾ ਲੈ ਕੇ ਚੱਲੇ ਹਾਂ ਕਿ ਸਾਡੀ ਸੈਨ ਸਮਾਜ ਨੂੰ ਜੋ ਅਣਦੇਖਿਆ ਤੇ ਅਣਗੌਲਿਆ ਕੀਤਾ ਜਾਂਦਾ ਵਾ, ਤੇ ਇਹ ਸਾਡੀ ਸਮਾਜ ਨੂੰ ਜੋ ਬਣਦਾ ਹੱਕ ਅਧਿਕਾਰ ਹੈ, ਸਟੇਟ ਲੈਵਲ ਤੋਂ ਲੈ ਕੇ ਸੈਂਟਰ ਲੈਵਲ ਤੱਕ ਦਾ, ਉਹ ਅਧਿਕਾਰ ਸਾਨੂੰ ਦਿੱਤਾ ਜਾਵੇ, ਤਾਂ ਕਿ ਸਾਡੀ ਸਮਾਜ ਨੂੰ, ਕਿਉਂਕਿ ਆਉਣ ਵਾਲੇ ਸਮੇਂ 'ਚ ਸਾਡੀ ਸਮਾਜ ਨੂੰ ਇਹ ਜਿਹੜੀ ਰਾਜਨੀਤਿਕ ਦੇ ਵਿੱਚ ਪਹਿਲ ਦੇਣੀ ਜਿਹੜੀ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਪਰਿਵਾਰਾਂ ਨੂੰ ਦੇਖ ਕੇ ਕਈ ਵਾਰੀ ਸਾਨੂੰ ਨੀਵਿਆਂ ਬਹੁਤ ਵਿਖਾਇਆ ਜਾਂਦਾ ਕਿਸੇ ਲੀਡਰਾਂ ਵੱਲੋਂ, ਪਰ ਸਾਡੇ ਪਰਿਵਾਰ ਇਲਾਕੇ ਦੇ ਵਿੱਚ ਜੋ ਲੀਡਰ ਨੇ ਬਹੁਤ ਵਧੀਆ ਨੇ, ਅਸੀਂ ਉਹਨਾਂ ਦੀ ਕੋਈ ਬੁਰਾਈ ਨਹੀਂ ਕਰਦੇ, ਬਹੁਤ ਵਧੀਆ ਲੀਡਰ ਨੇ, ਪਰ ਸਰਕਾਰਾਂ ਨੂੰ ਚਾਹੀਦਾ ਵੀ ਚੰਗੇ ਲੀਡਰ ਹੋਰ ਅੱਗੇ ਲਿਆਉਣ, ਤਾਂ ਕਿ ਜਿਹੜੇ ਕਿ ਹਰੇਕ ਬਰਾਦਰੀ ਨੂੰ, ਹਰੇਕ ਸਮਾਜ ਨੂੰ ਨਾਲ ਜੋੜ ਕੇ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਉਸ ਸਮਾਜ ਨੂੰ ਵੀ ਕੁਝ ਅੱਗੇ ਲਿਆਉਣ ਦੀ, ਉਹਨਾਂ ਦਾ ਨਾਲ ਸਾਥ ਦੇਣ, ਉਹਨਾਂ ਨੂੰ ਅੱਗੇ ਲਿਆਉਣ ਦਾ। ਸੋ ਮੇਰੇ